ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਸਭ ਦਾ? ਹੋਪਫੁਲੀ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹੈ। ਤੇ ਲਓ ਜੀ, ਅੱਜ ਆਪਾਂ ਬਹੁਤ ਸੋਹਣਾ ਜਿਹਾ ਇੱਕ ਹੋਰ ਤੁਹਾਡੀ ਡਿਮਾਂਡ ਦੇ ਉੱਤੇ ਇੱਕ ਦੋ ਮੈਸੇਜ, ਮਤਲਬ ਪਰਸਨਲੀ ਵੀ ਮੈਨੂੰ, ਮਤਲਬ ਦੂਜੇ ਚੈਨਲ ਤੋਂ ਨੰਬਰ ਸੀ ਜਿਹੜਾ, ਉਹਦੇ ਤੇ ਆਏ ਤੇ ਕੁਝ ਡਾਇਰੈਕਟ ਵੀ ਮੈਂ ਪੜ੍ਹੇ ਕਿ ਓਪਨ ਪੋਰਸ ਦੀ ਪ੍ਰੋਬਲਮ ਦਾ ਜ਼ਰੂਰ ਕੁਝ ਦੱਸੋ। ਤੇ ਮੈਂ ਨਾ ਜਿੰਨੀਆਂ ਵੀ ਤੁਹਾਨੂੰ ਇਹ ਰੈਮੇਡੀਜ਼ ਦੱਸਦੀ ਹਾਂ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਸਿੰਪਲ ਦੱਸਾਂ, ਜਿਹੜੀਆਂ ਤੁਸੀਂ ਰੂਟੀਨ 'ਚ ਹੀ ਕਰ ਲਓ, ਨਹੀਂ ਤਾਂ ਕੋਈ ਫਾਇਦਾ ਨਹੀਂ ਹੈ ਨਾ। ਬਹੁਤ ਕੰਪਲਿਕੇਟਡ ਚੀਜ਼ਾਂ ਸੁਣ ਵੀ ਲਓ ਤੁਸੀਂ, ਕਰ ਵੀ ਲਓ, ਤਾਂ ਉਹ ਕਰ ਨਹੀਂ ਹੁੰਦੀਆਂ ਹੈਗੀਆਂ, ਠੀਕ ਹੈ। ਬਹੁਤ ਟਾਈਮ ਚਾਹੀਦਾ ਹੁੰਦਾ, ਹੋਰ ਹੁੰਦਾ। ਤੇ ਬਹੁਤ ਹੀ ਟਾਈਮ ਸੇਵਿੰਗ ਵੇ ਦੇ ਵਿੱਚ ਤੁਸੀਂ ਆਪਣੇ ਓਪਨ ਪੋਰਸ ਦੀ ਸਮੱਸਿਆ ਨੂੰ ਹੱਲ ਕਰ ਸਕਦੇ ਹੋ। ਓਪਨ ਪੋਰਸ ਦੀ ਸਮੱਸਿਆ ਐਕਚੁਅਲੀ ਹੈ ਨਾ ਬੋਦਰ ਕਰਦੀ ਹੈ ਜਿਹਨੂੰ ਹੁੰਦੀ ਹੈ, ਕਿਉਂਕਿ ਓਪਨ ਪੋਰਸ ਵਾਲੀ ਸਕਿਨ ਜਿਹੜੀ ਹੈ ਥੋੜਾ ਜਿਹਾ ਦੇਖਣ 'ਚ ਵੀ ਆਪਾਂ ਨੂੰ ਰਫਨੈਸ ਲੱਗਦੀ ਹੁੰਦੀ ਹੈ, ਤਾਂ ਉਹਨੂੰ ਪਤਾ ਹੁੰਦਾ ਹੈ ਨਾ ਵੀ ਉਹ ਬੰਦਾ ਡਿਸਟਰਬ ਕਿੰਨਾ ਹੋ ਰਿਹਾ ਹੁੰਦਾ ਹੈ। ਤੇ ਦੂਸਰੀ ਪ੍ਰੋਬਲਮ ਇਹਦੀ ਇਹ ਹੁੰਦੀ ਹੈ ਓਪਨ ਪੋਰਸ ਦੀ ਵੀ ਮੇਕਅਪ ਵੀ ਸਹੀ ਤਰ੍ਹਾਂ ਨਾਲ ਸੈੱਟ ਨਹੀਂ ਹੁੰਦਾ। ਸੋ ਇਹ ਇਸ ਕਰਕੇ ਇਹਦਾ ਇੱਕ ਸਿੰਪਲ ਤੇ ਸੌਖਾ ਇਲਾਜ ਹੈ। ਇੱਕ ਤਾਂ ਤੁਸੀਂ ਆਪਣੀ ਓਪਨ ਪੋਰਸ ਵਾਸਤੇ ਖੀਰਾ ਲੈਣਾ ਤੇ ਉਹਨੂੰ ਮਿਕਸੀ 'ਚ ਹੀ ਕ੍ਰਸ਼ ਕਰ ਲੈਣਾ, ਠੀਕ ਹੈ। ਵਾਸ਼ ਕਰ ਲਓ ਖੀਰੇ ਨੂੰ ਅੱਛੀ ਤਰ੍ਹਾਂ ਤੇ ਉਸ ਤੋਂ ਬਾਅਦ ਜਿਹੜਾ ਦੇਸੀ ਖੀਰਾ ਹੈ, ਉਹਨੂੰ ਤਾਂ ਮਾੜਾ ਛਿੱਲ ਲਓ, ਕਿਉਂਕਿ ਉਹਦੇ ਹਾਰਡ ਹੁੰਦੇ ਨੇ ਉਹ ਛਿਲਕੇ। ਵੈਸੇ ਜਿਹੜੇ ਵੀ ਚਾਹੇ ਤੁਸੀਂ ਸਬਜ਼ੀ ਹੈ ਚਾਹੇ ਫਰੂਟ ਹੈ, ਉਹਦੇ ਛਿਲਕੇ ਸਮੇਤ ਹੀ ਉਹਨੂੰ ਯੂਜ਼ ਕਰਿਆ ਕਰੋ, ਮਤਲਬ ਜੇ ਸਕਿਨ ਲਈ ਯੂਜ਼ ਕਰਦੇ ਹੋ ਤੁਸੀਂ, ਕਿਉਂਕਿ ਜਿਹੜੇ ਛਿਲਕੇ ਹੁੰਦੇ ਆ ਨਾ ਫਰੂਟ ਜਾਂ ਸਬਜ਼ੀ ਦੇ, ਉਹਦੇ ਜਿਹੜੇ ਜਸਟ ਨੀਚੇ ਵਾਲੀ ਲੇਅਰ ਹੁੰਦੀ ਹੈ, ਇਹ ਸਾਇੰਟੀਫਿਕਲੀ ਪ੍ਰੂਵਨ ਚੀਜ਼ ਹੈ ਨਾ, ਮੈਂ ਤੁਹਾਨੂੰ ਉਹ ਦੱਸ ਰਹੀ ਹਾਂ ਕਿਉਂਕਿ ਮੈਂ ਪਹਿਲਾਂ ਸਾਇੰਸ ਪੜ੍ਹਾਉਂਦੀ ਸੀ ਤੇ ਉਹਦੇ 'ਚ ਮੈਂ ਇਹ ਚੀਜ਼ਾਂ ਪੜ੍ਹੀਆਂ ਸੀਗੀਆਂ ਬਹੁਤ ਸਾਰੀਆਂ ਕਿ ਉਹਦੇ ਜਿਹੜੇ ਲੇਅਰ, ਛਿਲਕੇ ਦੇ ਬਿਲਕੁਲ ਨੀਚੇ ਵਾਲਾ ਪੋਰਸ਼ਨ ਹੁੰਦਾ, ਉੱਥੇ ਸਭ ਤੋਂ ਵੱਧ ਮਿਨਰਲਸ ਐਂਡ ਵਿਟਾਮਿਨਸ ਹੁੰਦੇ ਆ। ਇਸ ਕਰਕੇ ਉਹ ਸਕਿਨ ਲਈ ਤਾਂ ਚਲੋ ਆਪਾਂ ਨੂੰ ਕੋਈ ਦਿੱਕਤ ਨਹੀਂ। ਕਈ ਫਰੂਟਸ ਦੇ ਵਿੱਚ ਤਾਂ ਆਪਾਂ ਖਾਂਦੇ ਹੀ ਆ, ਬਟ ਕੁਝ ਫਰੂਟਸ ਹੁੰਦੇ ਜਿਨ੍ਹਾਂ 'ਚ ਆਪਾਂ ਨੂੰ ਉਤਾਰਨਾ ਪੈਂਦਾ ਛਿਲਕਾ, ਪਰ ਰੈਮੀਡੀਜ਼ ਦੇ ਵਿੱਚ ਚੱਲ ਜਾਂਦਾ ਹੈ। ਤੇ ਤੁਸੀਂ ਉਹਨੂੰ ਕੱਦੂਕਸ ਕਰ ਲਓ ਅੱਛੀ ਤਰ੍ਹਾਂ ਤੇ ਫਿਰ ਉਹਦੇ ਵਿੱਚ ਤੁਸੀਂ ਗ੍ਰੀਨ ਟੀ ਪਾ ਲੈਣੀ ਹੈ। ਇੱਕ ਕੱਪ ਗ੍ਰੀਨ ਟੀ ਪਾ ਲਓ ਤੇ ਬਾਕੀ ਤੁਹਾਡਾ ਖੀਰੇ ਦਾ ਹੋ ਗਿਆ, ਉਹ ਵਿੱਚ ਹੀ ਪਾਣੀ ਪੂਣੀ ਉਵੇਂ ਰੱਖ ਲਓ ਖੀਰੇ ਦਾ। ਤੇ ਫਿਰ ਉਹਨੂੰ ਤੁਸੀਂ ਆਈਸ ਕਿਊਬਸ ਦੇ ਵਿੱਚ ਪਾ ਲਓ, ਆਈਸ ਟਰੇ ਦੇ ਵਿੱਚ ਪਾ ਲਓ ਤੇ ਉਹਨੂੰ ਫਰੀਜ਼ਰ 'ਚ ਰੱਖ ਦਿਓ ਤੇ ਉਹ ਜੰਮ ਜਾਊਗਾ। ਤੇ ਉਸ ਤੋਂ ਬਾਅਦ ਜਦੋਂ ਵੀ ਤੁਹਾਡਾ ਟਾਈਮ ਲੱਗਦਾ ਹੈ, ਐਨੀ ਟਾਈਮ, ਕੋਈ ਇਹ ਨਹੀਂ ਕਿ ਸਵੇਰੇ ਸ਼ਾਮ, ਤੇ ਉਹਦੀ ਚੱਕ ਕੇ ਤੁਸੀਂ ਮਸਾਜ ਕਰ ਲੈਣੀ ਹੈ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਇੱਥੇ ਜ਼ਿਆਦਾ ਓਪਨ ਪੋਰਸ ਹੈ। ਤੇ ਇਹਦੇ ਵਿੱਚ ਤੁਹਾਨੂੰ ਡਬਲ ਪਰਪਸ ਹੋਣਾ। ਇੱਕ ਸਿੰਪਲ ਆਪਾਂ ਬਰਫ਼ ਦੇ ਨਾਲ, ਆਈਸ ਦੇ ਨਾਲ ਕਰਦੇ ਹਾਂ ਤਾਂ ਉਹਦੇ ਵਿੱਚ ਸਿਰਫ ਟਾਈਟਨਿੰਗ ਹੀ ਹੁੰਦੀ ਹੈ। ਇਹਦੇ ਵਿੱਚ ਤੁਹਾਨੂੰ ਖੀਰਾ ਤੇ ਉਹਦੇ ਗ੍ਰੀਨ ਟੀ ਦੇ ਬੈਨੀਫਿਟਸ ਵੀ ਮਿਲਣਗੇ ਤੇ ਬ੍ਰਾਈਟਨਿੰਗ, ਟਾਈਟਨਿੰਗ ਤੇ ਓਪਨ ਪੋਰਸ ਟਾਈਟ ਕਰਨ ਦਾ ਇਕੱਠਾ ਤੁਹਾਡਾ ਟ੍ਰੀਟਮੈਂਟ ਹੋ ਜਾਣਾ ਹੈ। ਤੇ ਬਹੁਤ ਹੀ ਟਾਈਮ ਘੱਟ ਯੂਜ਼ ਹੁੰਦਾ ਇਹਦੇ 'ਚ, ਕਿਉਂਕਿ ਇੱਕ ਵਾਰੀ ਬਸ ਬਣਾ ਲਿਆ ਤੁਸੀਂ, ਟਰੇ ਭਰ ਕੇ ਰੱਖਤੀ, ਫਿਰ ਉਸ ਤੋਂ ਬਾਅਦ ਤੁਸੀਂ ਉਹ ਟਰੇ ਖਾਲੀ ਕਰ ਲਓ, ਉਹਨਾਂ ਨੂੰ ਕਿਸੇ ਬਾਉਲ 'ਚ ਕੱਢ ਕੇ ਫਰੀਜ਼ਰ 'ਚ ਹੀ ਪਏ ਰਹਿਣ ਦਿਓ। ਤੇ ਕਿਉਂਕਿ ਜਿਹੜੀ ਅਗਲੀ ਟਰੀਟਮੈਂਟ ਦੱਸੂੰਗੀ ਮੈਂ ਤੁਹਾਨੂੰ, ਉਹ ਵੀ ਆਪਾਂ ਇਦਾਂ ਹੀ ਕਰਾਂਗੇ। ਉਹਦੇ ਵਿੱਚ ਆਪਾਂ ਕੀ ਕਰਨਾ ਹੈ? ਚਾਵਲਾਂ ਦਾ ਪਾਣੀ, ਠੀਕ ਹੈ। ਉਹਦੇ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਜਦੋਂ ਤੁਸੀਂ ਉਹ ਸਕਿਨ ਕਰੀਮ ਬਣਾਉਣੀ ਹੈ ਤੇ ਜਿਹੜਾ ਚਾਵਲਾਂ ਦਾ ਪਾਣੀ ਉਤਰੂਗਾ, ਉਹਨੂੰ ਤੁਸੀਂ ਸਿੰਪਲ, ਹੋਰ ਕੁਝ ਨਹੀਂ ਪਾਉਣਾ ਉਹਦੇ 'ਚ। ਤੇ ਤੁਸੀਂ ਜੇ ਨਹੀਂ ਵੀ ਤੁਸੀਂ ਉਹ ਕਰੀਮ ਬਣਾਈ ਤਾਂ ਨਾਰਮਲੀ ਬਣਾਉਣਾ ਚਾਹੁੰਦੇ ਹੋ ਤੁਸੀਂ, ਤਾਂ ਓਵਰਨਾਈਟ ਚਾਵਲ ਭਿਉਂ ਕੇ ਰੱਖ ਦਿਓ ਤੇ ਸਵੇਰੇ ਉਹਨਾਂ ਦੇ ਉੱਤੋਂ ਜਿਹੜਾ ਪਾਣੀ ਪਹਿਲਾਂ ਪਰ ਧੋ ਲੈਣਾ ਹੈ, ਠੀਕ ਹੈ। ਉਹਨਾਂ ਦੇ ਉੱਤੇ ਜਿਹੜਾ ਪਾਊਡਰ ਕੈਮੀਕਲ ਲੱਗੇ ਹੁੰਦੇ ਆ, ਟਰੀਟਮੈਂਟ ਦਿੱਤਾ ਹੁੰਦਾ ਉਹਨਾਂ ਨੇ, ਮਤਲਬ ਫੈਕਟਰੀ ਨੇ, ਉਹ ਉਤਾਰ ਦੇਣਾ ਅੱਛੀ ਤਰ੍ਹਾਂ ਮਲ ਕੇ ਧੋ ਕੇ। ਉਸ ਤੋਂ ਬਾਅਦ ਉਹਨਾਂ ਨੂੰ ਓਵਰਨਾਈਟ ਰੱਖ ਲਓ ਜਾਂ ਤੁਸੀਂ 4-5 ਘੰਟੇ ਰੱਖ ਲਓ। ਉਸ ਤੋਂ ਬਾਅਦ ਉਹ ਪਾਣੀ ਉਤਾਰੋ, ਆਈਸ ਟਰੇ 'ਚ ਪਾਓ, ਆਈਸ ਕਿਊਬਸ ਬਣਾ ਲਓ ਤੇ ਲਗਾ ਲਓ। ਉਹ ਜਿਹੜਾ ਤੁਹਾਨੂੰ ਕਰੀਮ ਵਾਲਾ ਬੈਨੀਫਿਟ ਸੀ, ਉਹ ਇਹਦੇ 'ਚ ਵੀ ਵਧੀਆ ਮਿਲੂਗਾ। ਤਾਂ ਤੁਹਾਡੇ ਦੋਨੋਂ ਪਰਪਸ ਹੋ ਜਾਣਗੇ, ਨਾਲੇ ਤੁਹਾਡੀ ਸਕਿਨ ਬ੍ਰਾਈਟਨਿੰਗ ਹੋ ਜੂਗੀ ਤੇ ਨਾਲੇ ਤੁਹਾਡਾ pores ਟਾਈਟ ਹੋ ਜਾਣਗੇ। ਤਾਂ ਬਹੁਤ ਵਧੀਆ ਟਰੀਟਮੈਂਟ ਹੈ ਇਹ। ਐਨੀ ਟਾਈਮ ਤੁਸੀਂ ਤੁਰਦੇ ਫਿਰਦੇ ਜਦੋਂ ਮਰਜ਼ੀ ਥੋੜਾ ਟਾਈਮ ਲੱਗਿਆ, ਉਦੋਂ ਤੁਸੀਂ ਚੱਕੋ ਇੱਕ ਤੇ ਲਗਾ ਲਓ। ਤੇ ਜਿਹੜਾ ਤੀਸਰਾ ਕਰਨਾ ਆਪਾਂ, ਉਹ ਹੈਗਾ ਇੱਕ ਤੁਸੀਂ ਲੈਣੀ ਹੈਗੀ ਐਲੋਵੇਰਾ ਜੈਲ। ਉਹ ਤਾਂ ਤੁਸੀਂ ਮੰਗਾਇਆ ਨਾ ਕਰੋ ਘਰੋਂ, ਕਿਉਂਕਿ ਐਲੋਵੇਰਾ ਜੈਲ ਦੇ ਬਹੁਤ ਸਾਰੇ ਬੈਨੀਫਿਟਸ ਹੈ, ਉਹ ਬਹੁਤ ਥਾਵਾਂ ਤੇ ਯੂਜ਼ ਕਰਾਂਗੇ ਆਪਾਂ। ਤੇ ਐਲੋਵੇਰਾ ਜੈਲ ਲੈ ਲੈਣੀ ਹੈ ਤੇ ਇੱਕ ਚਮਚਾ ਉਹਦੇ 'ਚ ਤੁਸੀਂ ਐਲੋਵੇਰਾ ਜੈਲ ਲੈ ਲਓ ਕੌਲੀ 'ਚ, ਠੀਕ ਹੈ, ਕਟੋਰੀ 'ਚ। ਕੋਸ਼ਿਸ਼ ਕਰਿਆ ਕਰੋ ਕਿ ਜਿਹੜੀਆਂ ਆਪਾਂ ਕਟੋਰੀ ਯੂਜ਼ ਕਰਨੀ ਹੈ ਨਾ, ਉਹ ਜਾਂ ਤਾਂ ਪਲਾਸਟਿਕ ਦੀ ਹੋਵੇ, ਪਲਾਸਟਿਕ ਤੋਂ ਵੀ ਵਧੀਆ ਜੇ ਕੰਚ ਦੀ ਹੋਵੇ, ਕਿਉਂਕਿ ਕਈ ਵਾਰੀ ਕੁਝ ਜਿਹੜੀਆਂ ਮੈਟਲਸ ਹੁੰਦੀਆਂ ਉਹ ਕੋਈ ਨਾ ਕੋਈ ਰਿਐਕਸ਼ਨ ਹਲਕਾ ਫੁਲਕਾ ਦੇ ਸਕਦੀਆਂ। ਇਸ ਕਰਕੇ ਟਰਾਈ ਕਰਿਆ ਕਰੋ ਕਿ ਕੰਚ ਦਾ ਹੀ ਬਰਤਨ ਹੋਵੇ, ਕਿਉਂਕਿ ਉਹ ਕਿਸੇ ਨਾਲ ਵੀ ਰਿਐਕਸ਼ਨ ਨਹੀਂ ਕਰਦਾ। ਤੇ ਉਹਦੇ ਵਿੱਚ ਤੁਸੀਂ ਪਾਉਣੀ ਹੈ, ਜੇ ਤੁਸੀਂ ਇੱਕ ਚਮਚ ਜੈਲ ਲਈ ਤਾਂ ਉਹਦੇ 'ਚ ਅੱਧਾ ਕੁ ਚਮਚ, ਅੱਧੇ ਤੋਂ ਥੋੜਾ ਜਿਹਾ ਭਾਵੇਂ ਘੱਟ ਕਰ ਲਿਓ, ਕੌਫੀ ਪਾ ਲਓ, ਠੀਕ ਹੈ। ਅੱਛੀ ਤਰ੍ਹਾਂ ਮਿਕਸ ਕਰ ਲਓ ਤੇ ਉਹਨੂੰ ਆਪਣੀ ਸਕਿਨ ਤੇ ਲਾ ਲਓ। 2 ਕੁ ਮਿੰਟ ਹਲਕੇ ਹੱਥ ਨਾਲ ਤੁਸੀਂ ਮਸਾਜ ਕਰਨੀ ਹੈ ਤੇ ਉਸ ਤੋਂ ਬਾਅਦ ਉਹਨੂੰ 10-15 ਮਿੰਟ ਤੱਕ ਰੱਖ ਲਓ, ਠੀਕ ਹੈ, ਤੇ ਬਸ ਫਿਰ ਵਾਸ਼ ਕਰ ਲਓ। ਤੇ ਇੱਕ ਦੋ ਚੀਜ਼ਾਂ ਇਹਦੇ ਨਾਲ ਵੀ ਤੁਹਾਡੀ ਮਤਲਬ ਜਿਹੜੀ ਕਾਫੀ ਹੁੰਦੀ ਹੈ ਨਾ, ਇਹ ਤੁਹਾਡੇ ਨਾਲ ਨਾਲ ਸਕਿਨ ਦੇ ਉੱਤੋਂ ਦਾਗ ਧੱਬੇ ਵੀ ਹਟਾਉਂਦੀ ਹੈ। ਬਹੁਤ ਵਧੀਆ ਰਿਜ਼ਲਟ ਦਿੰਦੀ ਕਾਫੀ ਵੀ, ਵਾਲਾਂ 'ਚ ਵੀ ਵਧੀਆ ਦਿੰਦੀ ਹੈ, ਸਕਿਨ ਤੇ ਵੀ ਵਧੀਆ ਦਿੰਦੀ ਹੈ, ਦੋਨੋਂ ਤਰੀਕਿਆਂ ਨਾਲ ਵਧੀਆ ਉਹ ਹੈ, ਇਹ ਬੈਨੀਫਿਟ ਦਿੰਦੀ ਹੈ। ਤੇ ਇਹ ਤਿੰਨ ਟਰੀਟਮੈਂਟ ਨੇ ਜਿਹੜੇ ਤੁਸੀਂ ਅਲੱਗ-ਅਲੱਗ ਤਰੀਕਿਆਂ ਦੇ ਨਾਲ ਆਪਣੀ ਸਕਿਨ ਤੇ ਯੂਜ਼ ਕਰ ਸਕਦੇ ਹੋ। ਜੇ ਤੁਸੀਂ ਬਿਲਕੁਲ ਇੰਨੀ ਹਿੰਮਤ ਵੀ ਨਹੀਂ ਕਰ ਸਕਦੇ ਤੇ ਫਿਰ ਵੀ ਤੁਹਾਨੂੰ ਆਏਂ ਆ ਵੀ ਚਲੋ ਜਦੋਂ ਮੈਂ ਜਾਣਾ ਜੂਣਾ ਇੱਧਰ ਉੱਧਰ ਤਾਂ ਉਦੋਂ ਮੈਨੂੰ ਥੋੜਾ ਜਿਹਾ ਟਾਈਟ ਫੇਸ ਚਾਹੀਦਾ ਹੈ ਨਾ, ਤਾਂ ਫਿਰ ਤੁਸੀਂ ਸਿੰਪਲ ਆਈਸ ਲੈ ਲਓ, ਉਹ ਤਾਂ ਆਪਣੇ ਪਈ ਹੁੰਦੀ ਹੈ, ਬਸ ਆਈਸ ਚੱਕੋ, ਲਗਾ ਲਓ, ਕਿਉਂਕਿ ਉਹਦੇ ਨਾਲ ਸ਼ਰਿੰਕ ਕਰ ਜਾਂਦੇ ਨੇ pores ਤੇ ਸਕਿਨ ਟਾਈਟਨਿੰਗ ਹੋ ਜਾਂਦੀ ਹੈ ਤੇ ਬ੍ਰਾਈਟਨੈਸ ਜ਼ਿਆਦਾ ਹੋ ਜਾਂਦੀ ਹੈ ਉਹਦੇ ਨਾਲ। ਤਾਂ ਇਹ ਤਾਂ ਹੋ ਗਏ ਆਪਣੇ ਤਿੰਨ ਅਲੱਗ-ਅਲੱਗ ਰੈਮੀਡੀਜ਼, ਠੀਕ ਹੈ। ਇੱਕ ਹੋ ਗਈ ਕਾਫੀ ਐਂਡ ਜੈਲ ਦੀ, ਤੇ ਇੱਕ ਹੋ ਗਈ ਖੀਰੇ ਦੀ। ਖੀਰੇ ਦੇ ਬਹੁਤ ਸਾਰੇ ਬੈਨੀਫਿਟਸ ਹੈ ਸਕਿਨ ਲਈ, ਬਹੁਤ ਇਫੈਕਟਿਵ ਹੁੰਦਾ ਖੀਰਾ, ਤੁਸੀਂ ਯੂਜ਼ ਕਰਕੇ ਦੇਖਿਓ। ਤੇ ਕੋਈ ਇਹਦੇ ਚੋਂ ਮਹਿੰਗੀ ਚੀਜ਼ ਕੋਈ ਨਹੀਂ ਹੈਗੀ, ਠੀਕ ਹੈ। ਤੇ ਕੋਈ ਵੀ ਚੀਜ਼ ਐਸੀ ਨਹੀਂ ਹੈਗੀ ਜਿਹੜੀ ਬਹੁਤ ਜ਼ਿਆਦਾ ਟਾਈਮ ਕੰਜ਼ਿਊਮਿੰਗ ਹੈ। ਇੱਕ ਵਾਰੀ ਬਣਾ ਲਓ ਤੁਸੀਂ, ਉਹ ਆਈਸ ਕਿਊਬਸ ਰੱਖੇ ਹੋਏ ਆ, ਉਹ ਇੱਕ ਵਾਰੀ ਦੇ ਬਣਾਏ ਹੋਏ ਮੈਨੂੰ ਲੱਗਦਾ ਇੱਕ ਖੀਰੇ ਚੋਂ ਹੀ ਪੂਰੀ ਟਰੇ ਭਰ ਜਾਣੀ ਹੈ, 15-20 ਪੀਸ ਬਣ ਜਾਣੇ ਤੁਹਾਡੇ, 15-20 ਦਿਨ ਤੁਹਾਡੇ ਆਰਾਮ ਨਾਲ ਨਿਕਲ ਜਾਣੇ ਆ। ਤੇ ਜਿੰਨਾ ਦੇਰ ਮਰਜ਼ੀ ਇਹਨੂੰ ਫਰਿੱਜ 'ਚ ਰੱਖੀ ਰੱਖੋ ਤੁਸੀਂ, ਕੁਛ ਨਹੀਂ ਹੁੰਦਾ, ਇਹਨੂੰ ਫਰੀਜ਼ਰ 'ਚ ਪਿਆ ਰਹਿਣ ਦਿਓ। ਤੇ ਆਈਸ ਟਰੇ ਆਪਣੀ ਖਾਲੀ ਕਰ ਲਓ, ਠੀਕ ਹੈ। ਤਾਂ ਉਹਨੂੰ ਕਿਸੇ ਬਾਉਲ 'ਚ ਪਾ ਕੇ ਪਿਆ ਰਹਿਣ ਦਿਓ, ਡੱਬੀ ਡੁੱਬੀ 'ਚ, ਕਿਸੇ ਪਲਾਸਟਿਕ ਵਿੱਚ ਪਾ ਕੇ ਰੱਖ ਦਿਓ। ਤੇ ਇਹ ਤਾਂ ਸੀਗੀ ਆਪਣੀ skin brightening and tightening, pore tightening mainly, ਹੈ ਨਾ। ਤੇ ਜੇ ਤੁਸੀਂ pores ਦੀ ਪ੍ਰੋਬਲਮ ਤੁਹਾਨੂੰ ਹੈਗੀ ਹੈ ਤੇ ਇੱਕ ਤੁਸੀਂ ਪ੍ਰੀਕਾਸ਼ਨ ਹਮੇਸ਼ਾ ਲੈਣੀ ਹੈ, ਉਹ ਇਹ ਕਿ ਤੁਸੀਂ ਕਦੇ ਵੀ ਗਰਮ ਪਾਣੀ ਨਾਲ ਮੂੰਹ ਨਹੀਂ ਧੋਣਾ, ਕਿਉਂਕਿ ਜਦੋਂ ਤੁਸੀਂ ਗਰਮ, ਮਤਲਬ ਟੈਂਪਰੇਚਰ ਥੋੜ੍ਹਾ ਜਿਹਾ ਵੀ ਹਾਈ ਹੁੰਦਾ ਨਾ, ਤਾਂ pores ਓਪਨ ਹੋ ਜਾਂਦੇ। ਨਾਰਮਲ ਸਕਿਨ ਦੇ ਵੀ ਆਪਣੇ pores ਓਪਨ ਹੁੰਦੇ ਆ। ਤੇ ਤੁਸੀਂ ਜਿਨ੍ਹਾਂ ਨੂੰ ਇਹ ਆਲਰੇਡੀ ਪ੍ਰੋਬਲਮ ਹੈਗੀ ਹੈ, ਤੁਸੀਂ ਜੇ ਚਲੋ ਮੰਨ ਲਓ ਜਿਵੇਂ ਹੁਣ ਸਰਦੀਆਂ ਆ ਜਾਣਗੀਆਂ, ਉਦੋਂ ਤੁਹਾਨੂੰ ਪ੍ਰੋਬਲਮ ਹੋਊਗੀ ਵੀ ਫਿਰ ਬੰਦਾ ਰੋਜ਼ ਠੰਡੇ ਪਾਣੀ ਨਾਲ ਮੂੰਹ ਕਿੱਦਾਂ ਧੋਊਗਾ, ਤਾਂ ਉਦੋਂ ਤੁਸੀਂ ਆਪਣਾ ਨਹਾ ਲਏ, ਮੂੰਹ ਧੋ ਲਿਆ, ਸਭ ਕੁਝ ਕਰ ਲਿਆ, ਤੇ ਇੱਕ ਰੁਮਾਲ ਲੈ ਲਓ ਤੇ ਉਹਨੂੰ ਹਲਕਾ ਜਿਹਾ ਠੰਡੇ ਪਾਣੀ 'ਚ ਭਿਉਂ ਕੇ ਤੇ ਉਹਦੇ ਨਾਲ ਤੁਸੀਂ ਲਾਸਟ ਟਰੀਟਮੈਂਟ ਜਿਹੜਾ ਉਹ ਠੰਡੇ ਪਾਣੀ ਦਾ ਕਰ ਲਓ, ਤਾਂ ਉਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਇਫੈਕਟ ਨਜ਼ਰ ਆਊਗਾ, ਠੀਕ ਹੈ। ਤੇ ਨਾਰਮਲੀ ਤਾਂ ਆਪਾਂ ਧਿਆਨ ਰੱਖਣਾ ਹੀ ਰੱਖਣਾ। ਬਾਕੀ ਤੁਸੀਂ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਦਹੀਂ ਦਾ ਜਿਹੜਾ ਹੈ ਯੂਜ਼, ਉਹ ਜ਼ਰੂਰ ਕਰਿਆ ਕਰੋ। ਕੁਝ ਔਖਾ ਕੰਮ ਨਹੀਂ ਹੈਗਾ, ਦਹੀਂ ਨੂੰ ਸੰਘਣਾ ਕਰ ਲਓ, ਸੰਘਣਾ ਕੀ ਬਸ ਇੱਕ ਚਮਚਾ ਚੱਕੋ ਤੇ ਉਹਦੇ 'ਚ ਜੇ ਤੁਹਾਡੀ ਸਕਿਨ ਡਰਾਈ ਹੈ ਤਾਂ ਮਾੜਾ ਜਿਹਾ ਨਾਰੀਅਲ ਤੇਲ ਪਾ ਲਓ, ਨਹੀਂ ਤਾਂ ਇੱਦਾਂ ਲਗਾ ਲਓ। ਜੇ ਤੁਹਾਡੀ ਸਕਿਨ ਜਿਹੜੀ ਆਇਲੀ ਹੈਗੀ ਹੈ ਤਾਂ ਬਸ ਉਹਦਾ 2 ਕੁ ਮਿੰਟ ਖੜੇ ਖੜੇ ਮਸਾਜ ਕਰ ਲਓ। ਮਤਲਬ ਤੁਹਾਨੂੰ ਪ੍ਰੋਬਲਮ ਸਕਿਨ ਦੀ ਚਾਹੇ ਹੈ ਚਾਹੇ ਨਹੀਂ ਹੈ, ਡੇਲੀ ਤੁਸੀਂ ਦਹੀਂ ਦਾ ਤਾਂ ਮਸਾਜ ਕਰ ਹੀ ਸਕਦੇ ਹੋ। ਤੇ ਇੱਕ ਤਾਂ ਤੁਹਾਡੀ ਡੇਲੀ ਮਸਾਜ ਹੋਣ ਨਾਲ ਵੈਸੇ ਹੀ ਫੇਸ ਮਸਾਜ ਹੋ ਜਾਂਦੀ ਹੈ, ਤਾਂ ਉਹਦਾ ਇਫੈਕਟ ਆਊਗਾ ਹੀ ਆਊਗਾ, ਸਕਿਨ ਟਾਈਟ ਹੋਊਗੀ ਹੋਊਗੀ, ਠੀਕ ਹੈ। ਕਿਉਂਕਿ ਇਹ ਤਾਂ ਉਹੀ ਗੱਲ ਜਿਵੇਂ ਮੈਂ ਕੱਲ੍ਹ ਵੀ ਕਿਹਾ ਸੀਗਾ ਕਿ ਜੇ ਆਪਾਂ ਰੋਜ਼-ਰੋਜ਼ ਜਿਮ ਜਾਵਾਂਗੇ ਤਾਂ ਹੀ ਸਾਡੇ ਮਸਲਸ ਬਣਦੇ ਨੇ, ਤੇ ਇਹਦੇ 'ਚ ਇਹੀ ਹੈ, ਜੇ ਹਲਕੀ ਫੁਲਕੀ ਤੁਸੀਂ ਮਸਾਜ ਫੇਸ ਤੇ ਦਓਗੇ ਤਾਂ ਹੀ। ਤੇ ਨਾਲ ਜਦੋਂ ਵੀ ਤੁਸੀਂ ਕੋਈ ਟਰੀਟਮੈਂਟ ਕਰਨਾ ਹੈ, ਉਦੋਂ ਫੇਸ ਦੇ ਨਾਲ ਨਾਲ ਗਰਦਨ ਤੇ ਵੀ ਜ਼ਰੂਰ ਕਰਨਾ ਹੈ, ਕਿਉਂਕਿ ਬੰਦੇ ਦੀ ਉਮਰ ਜਿਹੜੀ ਹੈ ਉਹ ਗਰਦਨ ਤੋਂ ਬਹੁਤ ਛੇਤੀ ਦਿਖਣ ਲੱਗਦੀ ਹੈ। ਇਹਦੇ ਲਈ ਅਲੱਗ ਤੋਂ ਵੀ ਮੈਂ ਤੁਹਾਨੂੰ ਦੱਸੂੰਗੀ ਕਿ ਕਿਵੇਂ ਕਿਵੇਂ ਕੇਅਰ ਕਰਨੀ ਹੈ। ਸੋ ਇੱਕ ਜਿਹੜੀ ਮੇਨ ਤੁਹਾਨੂੰ ਮੈਂ ਫਿਰ ਕਹੂੰਗੀ, ਰਿਕਮੈਂਡ ਕਰੂੰਗੀ, ਜੇ ਤੁਸੀਂ ਹਾਲੇ ਤੱਕ ਸਨਸਕਰੀਨ ਯੂਜ਼ ਕਰਨੀ ਨਹੀਂ ਸ਼ੁਰੂ ਕੀਤੀ ਤਾਂ ਡੈਫੀਨਿਟਲੀ ਕਰ ਦਿਓ। ਮੇਰਾ ਸਨਸਕਰੀਨ ਵਾਲਿਆਂ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਮੈਂ ਤੁਹਾਡੀ ਮਾਰੀ ਤੁਹਾਨੂੰ ਕਹਿ ਰਹੀ ਹਾਂ ਕਿ ਸਨਸਕਰੀਨ ਬਹੁਤ ਸਾਰੀਆਂ ਪ੍ਰੋਬਲਮਸ ਪੈਦਾ ਨਹੀਂ ਹੋਣ ਦਿੰਦੀ ਤੇ ਬਹੁਤ ਸਾਰੀਆਂ ਪੈਦਾ ਹੋਈਆਂ ਵੀ ਨੂੰ ਠੀਕ ਕਰ ਦਿੰਦੀ ਹੈ। ਇਸ ਕਰਕੇ ਸਨਸਕਰੀਨ ਲਾਉਣੀ ਤਾਂ ਲਾਜ਼ਮੀ ਕਰ ਲਓ, ਕਿ ਇਹ ਤਾਂ ਭੁੱਲਣੀ ਨਹੀਂ, ਜ਼ਰੂਰ ਲਾਉਣੀ ਤੁਸੀਂ, ਕਿਉਂਕਿ ਇਹਦੇ ਮੈਨੂੰ ਰਿਜ਼ਲਟਸ ਵੀ ਤੁਹਾਨੂੰ ਮੈਂ ਦੱਸਿਆ ਸੀਗਾ, ਸ਼ੇਅਰ ਕੀਤੇ ਬਹੁਤ ਸਾਰੇ ਬੰਦੇ ਨੇ ਕਿ ਅਸੀਂ ਪਹਿਲਾਂ ਨਹੀਂ ਯੂਜ਼ ਕਰਦੇ ਸੀ ਪਰ ਹੁਣ ਕਰਨ ਲੱਗੇ ਹਾਂ। ਜਦ ਸਨਸਕਰੀਨ ਯੂਜ਼ ਕਰਨੀ ਹੈ, ਸਿਰਫ ਫੇਸ ਤੇ ਨਹੀਂ, ਗਰਦਨ ਤੇ ਵੀ ਕਰਨੀ ਹੈ, ਹੱਥਾਂ ਤੇ ਵੀ ਕਰਨੀ ਹੈ, ਜਿੰਨਾ ਤੁਹਾਡਾ ਓਪਨ ਏਰੀਆ ਹੈ, ਬਾਹਾਂ ਜਿੱਥੋਂ ਤੱਕ ਤੁਸੀਂ ਸ਼ਰਟ ਦੀਆਂ ਬਾਹਾਂ ਪਾਉਂਦੇ ਆ ਉੱਥੋਂ ਤੱਕ ਯੂਜ਼ ਕਰਨੀ ਹੈ। ਤੇ ਬਾਕੀ ਉਹ ਪੰਜੇ ਮੰਤਰ ਪੜ੍ਹਦੇ ਰਹਿਣਾ ਹੈ, ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਹਰ ਇੱਕ ਨੂੰ ਪਿਆਰ ਨਾਲ ਬੋਲਣਾ ਹੈ, ਗੁੱਸਾ ਨਹੀਂ ਕਰਨਾ, ਠੀਕ ਹੈ? ਤੇ ਪ੍ਰਮਾਤਮਾ ਦਾ ਸ਼ੁਕਰ ਹਰ ਟਾਈਮ ਕਰਨਾ ਹੈ ਤੇ ਆਪਣੇ ਕੰਮ ਨੂੰ ਇਮਾਨਦਾਰੀ ਨਾਲ ਕਰਦੇ ਜਾਣਾ ਹੈ ਤੇ ਖੂਬਸੂਰਤੀ ਸਾਡੇ ਆਸੇ-ਪਾਸੇ ਘੁੰਮਦੀ ਰਹੂਗੀ। ਆਪਣੇ ਆਲੇ ਦੁਆਲੇ ਆਪਾਂ ਇੱਕ ਪੋਜ਼ਿਟਿਵ ਐਨਰਜੀ ਦਾ ਘੇਰਾ ਕ੍ਰੀਏਟ ਕਰ ਲੈਣਾ ਹੈ ਤੇ ਕੁਦਰਤ ਸਾਡੇ ਨਾਲ ਹੋ ਜਾਂਦੀ ਹੈ ਹਰ ਕੰਮ 'ਚ ਤੇ ਅਸੀਂ ਹਰ ਤਰ੍ਹਾਂ ਨਾਲ ਖੂਬਸੂਰਤ ਲੱਗਦੇ ਹਾਂ। ਤਾਂ ਲਓ ਜੀ, ਇਹ ਸੀਗਾ ਅੱਜ ਦਾ ਵਲੌਗ ਤੇ ਆਪਣੇ ਕੀਮਤੀ ਸੁਝਾਅ ਜ਼ਰੂਰ ਮੈਨੂੰ ਦਿੰਦੇ ਰਿਹਾ ਕਰੋ, ਠੀਕ ਹੈ? ਜਿਵੇਂ ਇੱਕ ਭੈਣ ਨੇ ਕਿਹਾ ਸੀਗਾ ਕਿ ਜਦੋਂ ਪਰਸ ਵਾਲੀ ਆਪਾਂ ਵੀਡੀਓ ਪਾਈ ਸੀ ਵੀ ਜਦੋਂ ਤੁਸੀਂ ਪਰਸ ਖਾਲੀ ਕਰਕੇ ਰੱਖਣਾ ਹੈ, ਉਦੋਂ ਤੁਸੀਂ ਉਹਦੇ ਵਿੱਚ ਫਿਲਿੰਗ ਕਰਕੇ ਰੱਖਣੀ ਹੈ, ਬਿਲਕੁਲ ਖਾਲੀ ਨਹੀਂ ਰੱਖਣਾ ਉਹਨੂੰ। ਜਦੋਂ ਆਪਾਂ ਚੇਂਜ ਕਰ ਲਿਆ ਤਾਂ ਪਿਛਲਾ ਆਪਾਂ ਰੱਖਤਾ ਮਹੀਨੇ 2 ਮਹੀਨੇ ਲਈ, ਤਾਂ ਉਹਦੇ 'ਚ ਅਖਬਾਰ ਹੀ ਘੱਟੋ ਘੱਟ ਭਰ ਦਿਓ, ਕਿਉਂਕਿ ਫਿਰ ਉਹਦੀ ਸ਼ੇਪ ਖਰਾਬ ਨਹੀਂ ਹੋਊਗੀ। ਤਾਂ ਮੋਸਟ welcome ਜਿਹੜੇ ਭੈਣ ਜੀ ਨੇ ਵੀ ਮੇਰਾ ਧਿਆਨ ਦਵਾਇਆ ਸੀਗਾ, ਕਿਉਂਕਿ ਰਹਿ ਜਾਂਦੇ ਨੇ ਪੁਆਇੰਟ ਵੀਡੀਓ ਬਣਾਉਂਦੇ ਹੋਏ। ਤਾਂ thank you so much ਭੈਣ ਜੀ, ਤੁਸੀਂ ਸਾਡੀ ਹੈਲਪ ਕੀਤੀ। ਸਾਰੀਆਂ ਭੈਣਾਂ ਨੂੰ ਕਈ ਵਾਰੀ ਗੱਲ ਛੋਟੀ ਹੁੰਦੀ ਹੈ, ਸਾਡਾ ਬਸ ਉਧਰ ਧਿਆਨ ਨਹੀਂ ਜਾਂਦਾ, ਹੈ ਨਾ? ਤਾਂ ਚਲੋ ਜੀ, ਇੱਕੋ ਹੀ Life ਹੈ, ਇੰਜੋਏ ਕਰਦੇ ਰਹੋ, ਖੁਸ਼ ਰਹੋ, ਆਲੇ ਦੁਆਲੇ ਖੁਸ਼ੀਆਂ ਵੰਡਦੇ ਰਹੋ। ਮਿਲਾਂਗੇ ਫਿਰ ਅਗਲੇ ਵਲੌਗ।